ਬਦਾਮ ਖਾ ਲਏ, ਭਿਉਂ ਕੇ ਖਾ ਲਏ, ਸੁੱਕੇ ਖਾ ਲਏ। ਲੋਕ ਕਹਿੰਦੇ ਵੀ ਜਿਹੜਾ ਜਿਹ 'ਚ ਪਾਣੀ 'ਚ ਭਿਓਇਆ ਆ, ਉਹ ਪਾਣੀ ਵੀ ਪੀ ਲੈਣਾ।
ਜੇ ਗਰਮੀ ਦੇ ਲੱਛਣ ਆ ਜਾਂ ਮੇਰੇ ਗਰਮੀ ਪੈ ਚੁੱਕੀ ਆ, ਫਿਰ ਮੈਂ ਭਿਉਂ ਕੇ ਖਾਣਾ। ਨਾਰਮਲ ਬੰਦਾ ਜਿਹੜਾ ਹੈਗਾ ਆ, ਉਹ ਤੇ ਦਿਨ ਦੇ ਵਿੱਚ ਤਕਰੀਬਨ ਇੱਕ ਔਨ ਐਵਰੇਜ ਗੱਲ ਦੱਸਾਂ, 10 ਤੋਂ 12 ਬਦਾਮ ਖਾ ਸਕਦਾ।
ਦਿਮਾਗ ਤੇਜ਼ ਕਰਨਾ, ਸਿਹਤ ਨੂੰ ਤੰਦਰੁਸਤ ਰੱਖਣਾ, ਬਦਾਮ ਸਾਨੂੰ ਖਾਣੇ ਚਾਹੀਦੇ।
ਸਾਡੇ ਇਹ ਲੱਗਦਾ ਕਿ ਸੋਚਣ ਵਾਲੇ ਇਹ ਸਮਝਦੇ ਹਰ ਜਿਹੜੀ ਚਮਕਦੀ ਚੀਜ਼ ਆ, ਉਹ ਸੋਨਾ ਹੋਊ।
ਜਦੋਂ ਸਿਹਤ ਦੀ ਗੱਲ ਚੱਲਦੀ ਹੈ ਤਾਂ ਸਾਰੇ ਕਹਿੰਦੇ ਜੀ, ਅਗਰ ਦਿਮਾਗ ਤੇਜ਼ ਕਰਨਾ, ਸਿਹਤ ਨੂੰ ਤੰਦਰੁਸਤ ਰੱਖਣਾ, ਬਦਾਮ ਸਾਨੂੰ ਖਾਣੇ ਚਾਹੀਦੇ ਆ। ਤੇ ਜਿੱਦਾਂ ਹੀ ਬਦਾਮਾਂ ਦੀ ਗੱਲ ਚੱਲਦੀ, ਇੱਕ ਹੋਰ ਹਰ ਵਾਰੀ ਨਵਾਂ ਸਵਾਲ ਉੱਠਦਾ, ਚਰਚਾ ਵੀ ਛਿੜਦੀ ਆ ਸੋਸ਼ਲ ਮੀਡੀਆ ਤੇ, ਅਸੀਂ ਦੇਖਦੇ ਹਾਂ ਜੀ, ਕਹਿੰਦੇ ਫਿਰ ਕਹਿੰਦੇ ਕਿ ਅੱਛਾ ਹੁਣ ਭਿਉਂ ਕੇ ਖਾਈਏ ਕਿ ਸੁੱਕੇ ਖਾ ਲਈਏ?
ਦੇਖੋ, ਬਦਾਮ ਖਾਣ ਨਾਲ ਤੁਸੀਂ ਗੱਲ ਕੀਤੀ, ਦਿਮਾਗ ਸਟਰੋਂਗ ਹੁੰਦਾ ਹੈ, ਯਾਦਦਾਸ਼ਤ ਵੱਧਦੀ ਆ। ਬਦਾਮ ਦੇ ਵਿੱਚ ਤਕਰੀਬਨ vitamin, mineral, protein, fat, carbohydrate ਹਰ ਚੀਜ਼ ਪਾਈ ਜਾਂਦੀ ਆ। ਜਦੋਂ ਤੁਹਾਡੀ ਬਾਡੀ ਨੂੰ ਭਰਪੂਰ ਮਾਤਰਾ 'ਚ ਸਭ ਕੁਝ ਮਿਲਦਾ ਆ, ਤਾਂ ਤੁਹਾਡੀ ਬਾਡੀ ਤੇ ਤੁਹਾਡਾ ਬ੍ਰੇਨ ਆਪਣੇ ਆਪ ਵਿਕਸਿਤ ਹੁੰਦੇ ਆ, ਆਪਣੇ ਆਪ ਐਕਟਿਵ ਹੁੰਦੇ ਆ। ਤੇ ਬਦਾਮ ਨੂੰ ਇਸ ਕਰਕੇ ਕਹਿ ਲਓ ਕਿ ਸਰੀਰ ਦੀ ਜ਼ਰੂਰਤ ਲਈ ਇੱਕ ਰਾਜਾ ਵੀ ਸਮਝਿਆ ਜਾਂਦਾ ਵੀ ਬਦਾਮ, ਅੱਛਾ ਤੂੰ ਬਦਾਮ ਖਾਨਾ, ਅੱਛਾ ਤੂੰ ਬਦਾਮ ਖਾਇਆ ਕਰ। ਤਾਂ ਬਦਾਮ ਖਰੀਦਣ ਲੱਗੇ ਵੀ ਅਸੀਂ ਸੋਚਦੇ ਹਾਂ, ਬਦਾਮ ਖਵਾਉਣ ਲੱਗੇ ਵੀ ਸੋਚਦੇ ਹਾਂ, ਤਾਂ ਉਹਨੂੰ ਖਾਣ ਲੱਗਿਆਂ ਵੀ ਸੋਚਦੇ ਹਾਂ ਵੀ ਇਹਦੇ ਬਾਰੇ ਇਹ ਵੀ ਸੁਣਿਆ ਆ ਕਿ ਇਹ ਗਰਮ ਹੁੰਦਾ ਹੈ।
ਕਈ ਤਾਂ ਗਿਣ ਗਿਣ ਕੇ ਖਾਂਦੇ ਆ, ਮਤਲਬ ਅੱਜ ਮੈਂ 6 ਗਿਣ ਲਏ, ਉਹ ਕਹਿੰਦਾ ਮੈਂ ਕੱਲ੍ਹ ਵੀ 6 ਹੀ ਖਾਣੇ ਆ, ਮੈਂ ਅੱਗੇ ਪਿੱਛੇ ਗਿਣਤੀ ਨਹੀਂ ਹੋਣੀ ਚਾਹੀਦੀ। ਇਹ ਵੀ ਕੋਈ ਲੌਜਿਕ ਹੈ?
ਦੇਖੋ, ਪਹਿਲਾਂ ਤਾਂ ਅਸੀਂ ਗੱਲ ਕਰੀਏ, ਬਦਾਮ ਖਾ ਕੇ ਸਾਨੂੰ ਫਾਇਦਾ ਮਿਲਦਾ ਹੈ ਕਿ ਸਾਡੇ ਬ੍ਰੇਨ ਨੂੰ, ਸਾਡੇ ਸਰੀਰ ਨੂੰ ਐਨਰਜੀ ਮਿਲਦੀ ਆ ਪੋਜ਼ਿਟਿਵ ਵੇ 'ਚ। ਜੇ ਬਦਾਮ ਨੂੰ ਅਸੀਂ ਖਾਣ ਦੀ ਗੱਲ ਕਰੀਏ, ਬਦਾਮ ਨੂੰ ਖਾਣ ਦਾ ਤਰੀਕਾ ਸੌਖਾ ਆ, ਪਰ ਹਰ ਇੱਕ ਦਾ ਆਪਣਾ ਆਪਣਾ ਆ। ਹੁਣ ਇਹਨੂੰ ਇਹ ਸੁਣਦੇ ਆ ਕਿ ਇਹਨੂੰ ਭਿਉਂ ਕੇ ਖਾਣਾ ਚਾਹੀਦਾ ਹੈ। ਬਦਾਮ ਦੇ ਛਿਲਕੇ 'ਚ ਟਾਈਟੇਨ ਨਾਮ ਦਾ ਇੱਕ ਪਦਾਰਥ ਹੁੰਦਾ ਹੈ, ਜਿਹੜਾ ਸਾਨੂੰ ਗਰਮੀ ਦੇ ਲੱਛਣ ਪੈਦਾ ਕਰਦਾ ਹੈ। ਤੇ ਉਸ ਤੋਂ ਵੀ ਪਹਿਲਾਂ, ਬਦਾਮ ਦੀ ਆਪਣੀ ਤਸੀਰ ਤੋਂ ਵੀ ਪਹਿਲਾਂ ਅਸੀਂ ਜੇ ਇੱਕ ਇਹ ਸੋਚੀਏ ਕਿ ਬਦਾਮ ਤੁਹਾਡੇ ਤੱਕ ਪਹੁੰਚਦਾ ਪਹੁੰਚਦਾ ਕਿੰਨੀਆਂ ਥਾਵਾਂ, ਕਿੰਨੇ ਹੱਥਾਂ, ਕਿੰਨੀਆਂ ਮਸ਼ੀਨਾਂ ਤੇ ਕਿੰਨੀਆਂ ਬੋਰੀਆਂ ਥੈਲਿਆਂ 'ਚੋਂ ਹੁੰਦਾ ਹੋਇਆ ਤੁਹਾਡੇ ਹੱਥ ਤੱਕ ਪਹੁੰਚਦਾ। ਤੇ ਗਰਮੀ ਤੋਂ ਪਹਿਲਾਂ ਅਸੀਂ ਉਹਦੇ ਨਾਲ ਕਈ ਤਰ੍ਹਾਂ ਦੀਆਂ ਇਨਫੈਕਸ਼ਨ, ਮਿੱਟੀ ਅੰਦਰ ਲੈ ਜਾਂਦੇ ਆ ਕਿ ਉਹਨੂੰ ਕਈ ਤਰ੍ਹਾਂ ਦੇ ਹੱਥ ਲੱਗੇ ਹੁੰਦੇ ਆ, ਕਈ ਤਰ੍ਹਾਂ ਦੇ ਉਹਨੂੰ ਡਸਟ ਪਾਰਟੀਕਲ ਲੱਗੇ ਹੁੰਦੇ ਆ। ਤੁਸੀਂ ਬਾਹਰੋਂ ਬਦਾਮ ਲਿਆਏ, ਉਹਨੂੰ ਵੈਸੇ ਖਾ ਲਿਆ, ਚਾਹੇ ਤੁਹਾਡੀ ਤਸੀਰ ਨਹੀਂ ਵੀ ਗਰਮ, ਤਸੀਰ ਵਾਲੀ ਗੱਲ ਮੈਂ ਅੱਗੇ ਕਲੀਅਰ ਕਰਦਾ, ਪਰ ਉਸ ਤੋਂ ਪਹਿਲਾਂ ਇੱਕ ਕਾਮਨ ਸੈਂਸ ਤਾਂ ਹੈ ਕਿ ਬਾਹਰੋਂ ਪ੍ਰੋਡਕਟ ਆਇਆ, ਪਤਾ ਨਹੀਂ ਕਿੱਥੋਂ ਆਇਆ, ਤਾਂ ਉਹਨੂੰ ਇੱਕ ਸਾਨੂੰ ਤਾਂ ਧੋ ਕੇ ਖਾਣਾ ਚਾਹੀਦਾ। ਧੋ ਕੇ ਖਾ ਲਓ, ਭਿਉਂ ਕੇ ਖਾ ਲਓ, ਅਲੱਗ ਚੀਜ਼ ਆ, ਧੋ ਕੇ ਖਾ ਲਓ, ਅਲੱਗ ਚੀਜ਼ ਆ, ਉਹ ਤੇ ਲੱਗੇ ਪਾਰਟੀਕਲ ਉਤਰ ਜਾਣ। ਜਿਹੜੀ ਗੱਲ ਅਸੀਂ ਗਰਮੀ ਦੀ ਕਰ ਰਹੇ, ਬਦਾਮ ਦੇ ਵਿੱਚ ਟਾਈਟੇਨ ਨਾਮ ਦਾ ਇੱਕ ਪਦਾਰਥ ਹੁੰਦਾ ਜਿਹੜਾ ਸਾਨੂੰ ਗਰਮੀ ਪੈਦਾ ਕਰਦਾ, ਪਰ ਇਹ ਗਰਮੀ ਸਿਰਫ ਉਸੇ ਲਈ ਆ ਜਿਹਦੀ ਤਸੀਰ ਗਰਮ ਆ। ਹੁਣ ਇੱਥੇ ਭਿਉਣਾ ਬਦਾਮ ਉਹਨੇ ਆ, ਭਿਉਂ ਕੇ ਉਹਨੇ ਖਾਣਾ ਜਿਹਨੂੰ ਖੁਦ ਨੂੰ ਆਪਣੀ ਬਾਡੀ ਬਾਰੇ ਗਿਆਨ ਆ ਕਿ ਮੈਨੂੰ ਗਰਮੀ ਦੇ ਲੱਛਣ ਆ। ਐਵੇਂ ਲਾਈ ਲੱਗ ਨਾ ਬਣੋ ਕਿ ਮੈਨੂੰ ਜੇ ਗਰਮੀ ਦੇ ਲੱਛਣ ਆ ਜਾਂ ਮੇਰੇ ਗਰਮੀ ਪੈ ਚੁੱਕੀ ਆ, ਫਿਰ ਮੈਂ ਭਿਉਂ ਕੇ ਖਾਣਾ। ਅਦਰਵਾਈਜ਼ ਆਮ ਬੰਦਾ ਉਹਨੂੰ ਧੋ ਕੇ ਖਾ ਸਕਦਾ ਹੈ। ਤੇ ਨਾਰਮਲ ਜਿਹੜਾ ਬੰਦਾ ਆ, ਤੁਸੀਂ ਗੱਲ ਕੀਤੀ ਕਿੰਨੀ ਮਾਤਰਾ ਚ ਖਾਣਾ ਨਾ।
ਕਿੰਨੇ ਬਦਾਮ, ਮਤਲਬ ਏਜ ਵਾਈਜ਼ ਕੀ ਇਦਾਂ ਦਾ ਕੁਝ ਹੈਗਾ ਕਿ ਕਿਹੜੀ ਏਜ ਦਾ ਅਗਰ ਬੰਦਾ, ਬੱਚਾ ਕਿੰਨੇ ਬਦਾਮ ਖਾਣੇ ਆ? ਵੱਡਾ ਤਾਂ।
ਨਾਰਮਲ ਬੰਦਾ ਜਿਹੜਾ ਹੈਗਾ ਆ, ਉਹ ਤੇ ਦਿਨ ਦੇ ਵਿੱਚ ਤਕਰੀਬਨ ਇੱਕ ਔਨ ਐਵਰੇਜ ਗੱਲ ਦੱਸਾਂ, 10 ਤੋਂ 12 ਬਦਾਮ ਖਾ ਸਕਦਾ ਹੈ, ਤੇ ਜੇ ਉਹਦੀ ਤਸੀਰ ਬੈਲੈਂਸ ਆ, ਬਿਨਾਂ ਭਿਓਏ ਧੋ ਕੇ। ਤੇ ਜਿਹਦੀ ਤਸੀਰ ਗਰਮ ਆ, ਉਹ ਰਾਤ ਨੂੰ ਰੱਖ ਲਵੇ, ਉਹਨਾਂ ਨੂੰ 6 ਤੋਂ 8 ਘੰਟੇ ਭਿਉਂ ਲਵੇ, ਫਿਰ ਉਹਦਾ ਛਿਲਕਾ ਉਤਾਰ ਕੇ ਖਾ ਲਵੇ, 10 ਤੋਂ 12 ਗ੍ਰਾਮ, 12 ਪੀਸ, ਸੌਰੀ।
ਬਦਾਮ ਖਾ ਲਏ, ਭਿਉਂ ਕੇ ਖਾ ਲਏ, ਸੁੱਕੇ ਖਾ ਲਏ। ਲੋਕ ਕਹਿੰਦੇ ਵੀ ਜਿਹੜਾ ਜਿਹ ਚ ਪਾਣੀ ਚ ਭਿਓਇਆ ਆ, ਉਹ ਪਾਣੀ ਵੀ ਪੀ ਲੈਣਾ ਸੀ, ਉਹ ਕੁਝ ਵੀ ਤੱਤ ਆ ਉਹਦੇ।
ਉਹ ਤਾਂ ਫਿਰ ਮੈਂ ਪਹਿਲਾਂ ਗੱਲ ਦੱਸੀ ਵੀ ਤੱਤ ਉਹ ਚ ਕਿਹੜੇ ਆ ਗਏ, ਉਹ ਚ ਤੇ ਗੰਦਗੀ ਆ ਗਈ ਨਾ। ਉਹ ਤਾਂ ਤੁਹਾਨੂੰ ਕਿਸੇ ਨੇ ਵਿਊ ਪਾਉਣੇ ਸੀਗੇ, ਆਪਣੀ ਵੀਡੀਓ ਚਲਾਉਣੀ ਸੀ, ਆਪਣੇ ਮਗਰ ਲਾਉਣਾ ਸੀ, ਤੇ ਜੇ ਤੁਸੀਂ ਉਹਨੂੰ ਭਿਉਂ ਕੇ ਉਹਦਾ ਪਾਣੀ ਪੀਣਾ ਹੀ ਸੀ, ਤਾਂ ਫਿਰ ਭਿਉਂ ਹੀ ਕਾਹਤੋਂ? ਫਿਰ ਭਿਉਂ ਹੀ ਕਾਹਤੋਂ?
ਮਤਲਬ ਉਹਦੇ ਪਾਣੀ ਨੂੰ ਲੈ ਕੇ ਇਹ ਜਿਹੜੀਆਂ ਚੀਜ਼ਾਂ ਜਸਟ ਇੱਕ ਅਫਵਾਹ ਹੈ।
ਇਹ ਕਾਮਨ ਸੈਂਸ ਆ। ਹੁਣ ਅਸੀਂ ਇੱਕ ਚੀਜ਼ ਧੋਤੀ ਜਾਂ ਭਿਓਈ, ਅਸੀਂ ਕਾਹਦੇ ਲਈ ਧੋਤੀ? ਵੀ ਉਹਦੀ ਗੰਦਗੀ ਉਤਰੇ, ਜਾਂ ਉਹਨੂੰ ਭਿਓਇਆ ਕਾਹਦੇ ਲਈ?
ਕਿਉਂਕਿ ਮਾਈਂਡਸੈਟ ਆ ਨਾ, ਲੋਕ ਕਹਿੰਦੇ ਮਹਿੰਗੀ ਚੀਜ਼ ਲੈਂਦੀ ਤਾਂ ਪਾਣੀ ਵੀ ਨਹੀਂ ਛੱਡਣਾ।
ਬਸ ਆਹੀ ਚੀਜ਼ ਆ, ਪਾਣੀ ਵੀ ਉਹਦਾ ਜ਼ਰੂਰੀ ਆ, ਪਰ ਉਹਦੇ ਵਿੱਚ ਅਸੀਂ ਇਹ ਦੇਖੀਏ, ਪਾਣੀ ਦੇ ਵਿੱਚ ਡਸਟ ਪਾਰਟੀਕਲ ਆ, ਗੰਦਗੀ ਆ, ਮਿੱਟੀ ਆ, ਤੇ ਜੇ ਹੋਰ ਨਹੀਂ ਕੁਛ ਉਹਦੇ ਵਿੱਚ ਛਿਲਕਾ ਤਾਂ ਅਸੀਂ ਉਤਾਰਨਾ ਹੀ ਆ ਨਾ। ਭਿਓਇਆ ਕਾਹਦੇ ਲਈ ਸੀ? ਤੇ ਜੇ ਭਿਉਣਾ ਹੀ ਸੀਗਾ ਤਾਂ ਫਿਰ ਪਾਣੀ ਕਾਹਤੋਂ ਪੀਣਾ?
ਸਾਫ਼ ਕਰਨ ਲਈ। ਅੱਛਾ, ਇੱਕ ਚੀਜ਼ ਹੋਰ ਹੈ, ਬਦਾਮ ਅਗਰ ਜਦੋਂ ਅਸੀਂ ਦੇਖਦੇ ਨਾ ਮਾਰਕੀਟ ਦੇ ਵਿੱਚ ਵੀ ਲਈਏ ਤੇ ਲੈਣ ਜਾਈਏ ਤਾਂ ਆਪਾਂ ਕਹਿੰਦੇ ਬਦਾਮ ਦੇ ਦਿਓ। ਇੱਕ ਬਦਾਮ ਹੁੰਦਾ ਜਿਹੜਾ ਮੋਟਾ ਹੁੰਦਾ ਥੋੜਾ ਬਦਾਮ, ਇੱਕ ਬਹੁਤ ਬਰੀਕ ਹੁੰਦਾ ਬਦਾਮ, ਉਹ ਕੀ ਉਹਨਾਂ 'ਚ ਫਰਕ ਆ ਦੋਨਾਂ 'ਚ?
ਦੇਖੋ, ਇਹ ਬਦਾਮ ਦੇਸੀ ਜਿਹੜਾ ਕੜੱਤਣ ਵਾਲਾ ਬਦਾਮ ਆ, ਮੇਰੇ ਅਕੋਰਡਿੰਗ ਕੜੱਤਣ ਵਾਲਾ ਤੇ ਛੋਟਾ ਬਦਾਮ ਵਧੀਆ ਹੁੰਦਾ ਹੈ, ਉਹਦੇ ਵਿੱਚ ਨਿਊਟ੍ਰੀਸ਼ਨ ਭਰਪੂਰ ਹੁੰਦਾ ਆ।
ਇੱਕ ਉਹ 'ਚ ਕੜੱਤਣ ਹੁੰਦੀ ਹੈ ਥੋੜੀ।
ਬਾਕੀ ਹੁਣ ਹਰ ਇੱਕ ਦੇ ਆਪਣੇ ਆਪਣੇ ਇਹਦੇ ਚ ਆਪਣੇ ਆਪਣੇ ਤਜਰਬੇ ਆ।
ਤਜਰਬੇ ਆ।
ਕੋਈ ਕਹਿੰਦਾ ਜਿਹੜਾ ਵੱਡਾ ਬਦਾਮ ਆ, ਇੱਕ ਪੈਕਿੰਗ ਆਉਂਦੀ ਕੈਲੀਫੋਰਨੀਆ ਆਲਮੰਡ, ਉਹ ਬਣੇ ਤਾਂ ਭਾਵੇਂ ਇੱਥੇ ਹੋਣ, ਭਾਵੇਂ ਇੱਥੇ ਪੈਕ ਹੋਏ ਹੋਣ, ਉੱਤੇ ਟੈਗ ਲਾਤਾ, ਉਹ ਵਧੀਆ ਆ। ਸਾਡੇ ਇਹ ਲੱਗਦਾ ਕਿ ਸੋਚਣ ਵਾਲੇ ਇਹ ਸਮਝਦੇ ਜਿਹੜੀ ਹਰ ਜਿਹੜੀ ਚਮਕਦੀ ਚੀਜ਼ ਆ ਉਹ ਸੋਨਾ ਹੋਊਗੀ, ਪੈਕਿੰਗ ਵਧੀਆ ਆ, ਬਦਾਮ ਦਾ ਸਾਈਜ਼ ਵਧੀਆ ਆ, ਉਹ ਵਧੀਆ ਹੋਊਗਾ। ਨਹੀਂ, ਨਾਰਮਲੀ ਜਿਹੜਾ ਇੱਕ ਬੇਸਿਕ ਆਈਡੀਆ ਜੋ ਮੈਂ ਅੱਜ ਤੱਕ ਮਹਿਸੂਸ ਕੀਤਾ, ਜਿਹੜਾ ਛੋਟੀ ਗਿਰੀ ਆ, ਉਹਦੇ ਵਿੱਚ ਨਿਊਟ੍ਰੀਸ਼ਨ ਭਰਪੂਰ ਹੁੰਦਾ ਆ, ਥੋੜੀ ਕੜਵੀ ਹੁੰਦੀ ਆ, ਤੇ ਉਹ ਕੜਵਾਪਨ ਹੀ ਸਾਨੂੰ ਨਿਊਟ੍ਰੀਸ਼ਨ ਦਿੰਦਾ ਆ। ਤੁਹਾਨੂੰ ਛੋਟੀ ਗਿਰੀ ਤੇ ਫੋਕਸ ਜ਼ਿਆਦਾ ਕਰਨਾ ਚਾਹੀਦਾ, ਉਹ ਵਰਤੋਂ 'ਚ ਜ਼ਿਆਦਾ ਲਿਆਉਣੀ ਚਾਹੀਦੀ ਆ।
ਜੀ।